ਕਿਸੇ ਕੋਲੋਂ ਖੋਹਣ ਵਾਲੇ ਹਮੇਸ਼ਾ ਖਾਲੀ ਰਹਿ ਜਾਂਦੇ ਨੇ, ਦੇਣ ਵਾਲੇ ਹਮੇਸ਼ਾ ਝੋਲੀਆਂ ਭਰ ਲੈਂਦੇ ਨੇ, ਗਲਤੀਆਂ ਕੱਢਣ ਵਾਲੇ ਗਲਤੀਆਂ ਕੱਢਦੇ ਨੇ ਤੇ ਜ਼ਿੰਦਗੀ ਸਵਾਰਨ ਵਾਲੇ ਹਮੇਸ਼ਾ ਰਜ਼ਾ ਵਿੱਚ ਰਹਿੰਦੇ ਨੇ। ਹੈਲੋ ਫਰੈਂਡਸ, ਮੈਂ ਮਨਦੀਪ ਕੌਰ ਅੱਜ ਤੁਹਾਡੇ ਨਾਲ ਇੱਕ ਬਹੁਤ ਹੀ ਪਿਆਰੀ ਜਿਹੀ ਸਟੋਰੀ ਸ਼ੇਅਰ ਕਰਨਾ ਚਾਹੁੰਦੀ ਹਾਂ। ਇਹ ਸਟੋਰੀ ਹੈ ਇੱਕ ਰਾਜਾ ਦੀ, ਜਿਹਦੀ ਤਬੀਅਤ ਥੋੜ੍ਹੀ ਖਰਾਬ ਰਹਿਣ ਲੱਗੀ। ਅਲੱਗ-ਅਲੱਗ ਤਰ੍ਹਾਂ ਦੇ ਵੈਦ ਆਉਂਦੇ, ਉਹਦਾ ਇਲਾਜ ਕਰਦੇ ਤੇ ਚਲੇ ਜਾਂਦੇ। ਉਹਦੀ ਤਬੀਅਤ ਥੋੜ੍ਹੀ ਠੀਕ ਹੁੰਦੀ ਤੇ ਫਿਰ ਉਸੇ ਤਰ੍ਹਾਂ ਹੀ ਖਰਾਬ ਹੋ ਜਾਂਦੀ। ਉਹ ਆਪਣੀ ਬਿਮਾਰੀ ਤੋਂ ਬਹੁਤ ਪਰੇਸ਼ਾਨ ਹੋ ਚੁੱਕਾ ਸੀ। ਉਹ ਚਾਹੁੰਦਾ ਸੀ ਕਿ ਮੈਂ ਹਮੇਸ਼ਾ ਤੰਦਰੁਸਤ ਰਵਾਂ। ਉਹਨੇ ਆਪਣੇ ਮੰਤਰੀ ਨੂੰ ਕਿਹਾ ਕਿ ਇਸ ਦਾ ਅਗਰ ਕੋਈ ਇਲਾਜ ਲੱਭ ਲਵੇ ਕਿ ਕਦੇ ਬਿਮਾਰ ਹੀ ਨਾ ਹੋਇਆ ਜਾਵੇ ਜਾਂ ਹਮੇਸ਼ਾ ਤੰਦਰੁਸਤ ਕਿਵੇਂ ਰਹੀਏ, ਤਾਂ ਮੈਂ ਉਹਨੂੰ 1000 ਸੋਨੇ ਦੀਆਂ ਮੋਹਰਾਂ ਇਨਾਮ ਵਜੋਂ ਦਾਂਗਾ। ਤੇ ਮੰਤਰੀ ਨੇ ਇਹ ਜਿਹੜੀ ਖਬਰ ਸੀ ਇਹ ਇਲਾਕੇ ਵਿੱਚ ਭਿਜਵਾ ਦਿੱਤੀ। ਇਹ ਸਾਰੇ ਇਲਾਕੇ ਵਿੱਚ ਇਹ ਖਬਰ ਫੈਲ ਚੁੱਕੀ ਸੀ ਕਿ ਰਾਜਾ 1000 ਸੋਨੇ ਦੀਆਂ ਮੋਹਰਾਂ ਦੇਗਾ ਜਿਹੜਾ ਇਹ ਤਰੀਕਾ ਦੱਸੇਗਾ ਕਿ ਕਿਸ ਤਰ੍ਹਾਂ ਤੰਦਰੁਸਤ ਰਿਹਾ ਜਾ ਸਕਦਾ ਹੈ। ਸਾਰੇ ਪਾਸੇ ਇਸ ਦੀ ਚਰਚਾ ਹੋਣ ਲੱਗੀ। ਉਸੇ ਇਲਾਕੇ ਵਿੱਚ ਇੱਕ 105 ਸਾਲ ਦਾ ਬਜ਼ੁਰਗ ਰਹਿੰਦਾ ਸੀ। ਸਭ ਨੇ ਉਹਦੇ ਬਾਰੇ ਵਿੱਚ ਸੋਚਿਆ ਕਿ ਉਹ ਕਦੇ ਵੀ ਬਿਮਾਰ ਨਹੀਂ ਹੋਇਆ, ਉਹ ਕਦੇ ਕਿਸੇ ਡਾਕਟਰ ਕੋਲ ਨਹੀਂ ਗਿਆ, ਉਹ ਹਮੇਸ਼ਾ ਤੰਦਰੁਸਤ ਰਿਹਾ ਹੈ। ਇਹ ਗੱਲ ਰਾਜਾ ਦੇ ਦਰਬਾਰ ਤੱਕ ਪਹੁੰਚੀ ਤਾਂ ਰਾਜਾ ਨੇ ਆਪਣੇ ਸਿਪਾਹੀਆਂ ਨੂੰ ਕਿਹਾ ਕਿ ਜਾਓ, ਉਹਦੇ ਬਾਰੇ ਵਿੱਚ ਪਤਾ ਕਰੋ ਕਿ ਉਹਦੀ ਤੰਦਰੁਸਤੀ ਦਾ ਰਾਜ ਕੀ ਹੈ, ਕੀ ਗੱਲ ਹੈ ਕਿ ਉਹ ਕਦੇ ਵੀ ਅੱਜ ਤੱਕ ਕਿਵੇਂ ਬਿਮਾਰ ਨਹੀਂ ਹੋਇਆ, ਉਹਦੇ ਕੋਲ ਕੀ ਖਜ਼ਾਨਾ ਹੈ, ਉਹ ਕੀ ਖਾਂਦਾ ਹੈ ਜਾਂ ਉਹਦੇ ਕੋਲੋਂ ਕੀ ਇਹੋ ਜਿਹਾ ਖਜ਼ਾਨਾ ਹੈ ਜਿਹਦੇ ਨਾਲ ਉਹ ਕਦੇ ਬਿਮਾਰ ਨਹੀਂ ਹੋਇਆ। ਤੇ ਉਹਦੇ ਸਿਪਾਹੀ ਉਸ ਬਜ਼ੁਰਗ ਇਨਸਾਨ ਤੇ ਨਜ਼ਰ ਰੱਖਣ ਲੱਗੇ, ਉਹ ਉਹਦੀ ਦਿਨਚਰਿਆ ਤੇ ਪੂਰੀ ਨਜ਼ਰ ਰੱਖਦੇ। ਪਰ ਉਹ ਇੱਕ ਸਧਾਰਨ ਜੀਵਨ ਜਿਉਂਦਾ, ਸਵੇਰੇ ਉੱਠਦਾ, ਆਪਣਾ ਰੋਜ਼ ਦਾ ਸਧਾਰਨ ਖਾਣਾ ਪੀਣਾ ਖਾਂਦਾ ਤੇ ਸਧਾਰਨ ਹੀ ਕਾਰ ਵਿਹਾਰ ਕਰਦਾ। ਇਹ ਗੱਲ ਜਾ ਕੇ ਉਹਨਾਂ ਨੇ ਰਾਜੇ ਨੂੰ ਦੱਸੀ ਕਿ ਉਹ ਇੱਕ ਆਮ ਇਨਸਾਨ ਹੈ, ਸਧਾਰਨ ਜ਼ਿੰਦਗੀ ਜਿਉਂਦਾ ਹੈ, ਸਧਾਰਨ ਖਾਣਾ ਖਾਂਦਾ ਹੈ, ਸਧਾਰਨ ਹੀ ਕਾਰ ਵਿਹਾਰ ਕਰਦਾ ਹੈ, ਆਮ ਲੋਕਾਂ ਦੀ ਤਰ੍ਹਾਂ ਹੀ ਇੱਧਰ ਉੱਧਰ ਜਾਂਦਾ ਹੈ। ਰਾਜਾ ਨੇ ਸਿਪਾਹੀਆਂ ਨੂੰ ਆਦੇਸ਼ ਦਿੱਤਾ ਕਿ ਉਸ ਨੂੰ ਦਰਬਾਰ ਵਿੱਚ ਲਿਆਂਦਾ ਜਾਵੇ। ਉਸ ਬਜ਼ੁਰਗ ਇਨਸਾਨ ਨੂੰ ਦਰਬਾਰ ਵਿੱਚ ਲਿਆਇਆ ਗਿਆ ਤੇ ਰਾਜਾ ਨੇ ਪੁੱਛਿਆ ਕਿ ਬਜ਼ੁਰਗੋ, ਤੁਹਾਡੀ ਤੰਦਰੁਸਤੀ ਦਾ ਰਾਜ ਕੀ ਹੈ? ਤੁਹਾਡੇ ਕੋਲ ਇਹੋ ਜਿਹਾ ਕੀ ਹੈ ਜਿਹੜਾ ਤੁਸੀਂ ਅੱਜ ਤੱਕ ਬਿਮਾਰ ਹੀ ਨਹੀਂ ਹੋਏ? ਤਾਂ ਉਹ ਕਹਿੰਦੇ, ਪੁੱਤਰ, ਮੈਂ ਤਾਂ ਇੱਕ ਆਮ ਇਨਸਾਨ ਹਾਂ, ਮੇਰੇ ਕੋਲ ਕੋਈ ਖਜ਼ਾਨਾ ਨਹੀਂ ਹੈ, ਮੈਂ ਤਾਂ ਇੱਕ ਸਧਾਰਨ ਜ਼ਿੰਦਗੀ ਜਿਉਂਦਾ ਹਾਂ। ਪਰ ਰਾਜਾ ਕਹਿੰਦਾ, ਕੋਈ ਤਾਂ ਇਹਦਾ ਇੱਕ ਤਰੀਕਾ ਹੋਏਗਾ ਕਿ ਜਿਹੜਾ ਤੁਸੀਂ ਅੱਜ ਤੱਕ, ਤੁਸੀਂ ਜਾਂ ਤੁਹਾਡੇ ਜਿਹੜੇ ਵੱਡੇ ਵਡੇਰੇ ਨੇ ਉਹ ਕਦੇ ਬਿਮਾਰ ਕਿਉਂ ਨਹੀਂ ਹੋਏ? ਤਾਂ ਉਹ ਕਹਿੰਦੇ ਕਿ ਸਾਨੂੰ ਸ਼ੁਰੂ ਤੋਂ ਇਹੀ ਸਿਖਾਇਆ ਗਿਆ ਹੈ ਕਿ ਹਰ ਕੰਮ, ਮੈਂ ਤਾਂ ਆਪਣੀ ਜ਼ਿੰਦਗੀ ਵਿੱਚ ਹਰ ਕੰਮ ਕਰਨ ਤੋਂ ਪਹਿਲਾਂ ਉਸ ਪਰਮਾਤਮਾ ਦਾ ਹਰ ਗੱਲ ਤੇ ਹਰ ਸਵਾਸ ਸਵਾਸ ਉਸ ਦਾ ਸ਼ੁਕਰ ਮਨਾਉਂਦਾ ਹਾਂ, ਹਰ ਕੰਮ ਕਰਨ ਤੋਂ ਪਹਿਲਾਂ ਵੀ ਤੇ ਹਰ ਕੰਮ ਕਰਨ ਤੋਂ ਬਾਅਦ ਵੀ, ਜਿਸ ਦੇ ਨਾਲ ਮੇਰੀ ਜ਼ਿੰਦਗੀ ਵਿੱਚ ਹਮੇਸ਼ਾ ਸੰਤੁਸ਼ਟੀ ਰਹਿੰਦੀ ਹੈ। ਅਤੇ ਮੈਂ ਆਪਣੇ ਖਾਣ ਪੀਣ ਤੋਂ ਪਹਿਲਾਂ ਹਮੇਸ਼ਾ ਕਿਸੇ ਗਰੀਬ ਪਸ਼ੂ ਪੰਛੀ ਜਿਹੜਾ ਵੀ ਲੋੜਵੰਦ ਹੋਵੇ ਉਸ ਦੀ ਮਦਦ ਜ਼ਰੂਰ ਕਰਦਾ ਹਾਂ।
ਸਟੋਰੀ ਬਹੁਤ ਛੋਟੀ ਹੈ ਬਟ ਬਹੁਤ ਵੈਲਿਊਏਬਲ ਹੈ। ਅਗਰ ਸਾਡੀ ਜ਼ਿੰਦਗੀ ਵਿੱਚ ਸੈਟਿਸਫੈਕਸ਼ਨ ਆ ਜਾਂਦੀ ਹੈ, ਅਗਰ ਗ੍ਰੈਟੀਟਿਊਡ ਆ ਜਾਂਦਾ ਹੈ, ਹਰ ਵੇਲੇ ਸ਼ੁਕਰ ਦੀ ਭਾਵਨਾ ਆ ਜਾਂਦੀ ਹੈ, ਸਾਡੇ ਅੰਦਰੋਂ ਸਟ੍ਰੈਸ, ਡਿਪਰੈਸ਼ਨ, ਦੁੱਖ, ਚਿੜਚਿੜਾਪਨ, ਐਂਗਰ, ਐਂਜ਼ਾਈਟੀ, ਇਹ ਸਾਰਾ ਸਭ ਕੁਝ ਆਪਣੇ ਆਪ ਹੀ ਚਲਾ ਜਾਏਗਾ ਤੇ ਸਾਡੀ ਜ਼ਿੰਦਗੀ ਆਪਣੇ ਆਪ ਹੈਪੀ ਹੋ ਜਾਏਗੀ, ਖੁਸ਼ ਹੋ ਜਾਏਗੀ ਤੇ ਸਾਡੀ ਜਿਹੜੀ ਬਾਡੀ ਹੈ ਉਹ ਆਪਣੇ ਆਪ ਹੀ ਤੰਦਰੁਸਤ ਹੋ ਜਾਏਗੀ। ਬੜੀ ਸੋਹਣੀ ਗੱਲ ਕਹੀ ਜਾਂਦੀ ਹੈ ਕਿ ਜਿਹੜਾ ਇਨਸਾਨ ਪਹਿਲਾਂ ਦੂਸਰਿਆਂ ਦੀ ਸੋਚਦਾ ਹੈ ਤੇ ਰੱਬ ਉਹਦਾ ਸਾਥ ਜ਼ਰੂਰ ਦਿੰਦਾ ਹੈ। ਅਗਰ ਸਾਡੀ ਜ਼ਿੰਦਗੀ ਵਿੱਚ ਅਗਰ ਅਸੀਂ ਪਹਿਲਾਂ ਦੂਸਰਿਆਂ ਦੀ ਸੋਚਦੇ ਹਾਂ ਤਾਂ ਸਾਡੀ ਜ਼ਿੰਦਗੀ ਵਿੱਚ ਸੈਟਿਸਫੈਕਸ਼ਨ ਆ ਜਾਂਦੀ ਤੇ ਇਸ ਤੋਂ ਉੱਪਰ ਹੋਰ ਕੋਈ ਚੀਜ਼ ਨਹੀਂ ਹੁੰਦੀ। ਜਿਹਦੀ ਜ਼ਿੰਦਗੀ ਵਿੱਚ ਸੈਟਿਸਫੈਕਸ਼ਨ ਹੈ ਉਹ ਖੁਸ਼ ਹੈ ਤੇ ਜਿਹੜਾ ਖੁਸ਼ ਹੈ ਉਹ ਆਪਣੇ ਆਪ ਹੀ ਤੰਦਰੁਸਤ ਹੈ। ਸਟੋਰੀ ਚੰਗੀ ਲੱਗੀ ਹੈ ਤਾਂ ਉਹਨਾਂ ਨਾਲ ਜ਼ਰੂਰ ਸ਼ੇਅਰ ਕਰਨਾ ਜਿਨ੍ਹਾਂ ਨੂੰ ਤੁਸੀਂ ਹਮੇਸ਼ਾ ਹੈਪੀ ਔਰ ਤੰਦਰੁਸਤ ਦੇਖਣਾ ਚਾਹੁੰਦੇ ਹੋ। ਅਗਰ ਤੁਸੀਂ ਇਸ ਚੈਨਲ ਨੂੰ ਹਜੇ ਤੱਕ ਵੀ ਤੁਸੀਂ subscribe ਨਹੀਂ ਕੀਤਾ ਤਾਂ ਪਲੀਜ਼ ਇਸ ਨੂੰ ਜ਼ਰੂਰ subscribe ਕਰਨਾ ਤਾਂ ਜੋ ਤੁਹਾਡੇ ਤੱਕ ਹਰ ਇੱਕ ਨਵੀਂ ਵੀਡੀਓ ਜ਼ਰੂਰ ਪਹੁੰਚ ਸਕੇ, ਪਹਿਲਾਂ ਤੋਂ ਪਹਿਲਾਂ ਤੇ ਜਲਦੀ ਤੋਂ ਜਲਦੀ ਪਹੁੰਚ ਸਕੇ। ਹੁਣ ਜਲਦੀ ਹੀ ਮਿਲਦੇ ਹਾਂ ਨਵੀਂ ਜਿਹੀ ਵੀਡੀਓ ਦੇ ਨਾਲ। ਸੁਣਨ ਦੇ ਲਈ ਧੰਨਵਾਦ।